ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਪਿੰਡ ਘੜੂੰਆਂ ਦੇ ਵਿੱਚ ਵਿਸ਼ਾਲ ਦੰਗਲ ਕੁਸ਼ਤੀ ਮੇਲਾ ਹੋ ਰਿਹਾ ਹੈ ਜੀ ਤੇ ਆਉਣ ਵਾਲੀ 17 ਤਰੀਕ, 17 ਸਤੰਬਰ ਦਿਨ ਮੰਗਲਵਾਰ ਨੂੰ, ਤੇ ਜ਼ਰੂਰ ਸਾਰੇ ਹੀ ਦਰਸ਼ਕਾਂ ਨੇ, ਕੁਸ਼ਤੀ ਨੂੰ ਪਿਆਰ ਕਰਨ ਵਾਲਿਆਂ ਨੇ, ਖੇਡ ਪ੍ਰੇਮੀਆਂ ਨੇ ਜ਼ਰੂਰ ਉੱਥੇ ਹੁੰਮ ਹੁਮਾ ਕੇ ਪਹੁੰਚਣਾ ਜੀ। ਤੇ ਜਿਹੜਾ ਕਿ ਇਹ ਵਿਸ਼ਾਲ ਕੁਸ਼ਤੀ ਦੰਗਲ ਪਿੰਡ ਘੜੂੰਆਂ ਦੇ ਵਿੱਚ ਹੋ ਰਿਹਾ, ਪਹਿਲਾ ਝੰਡੀ ਦਾ, ਜਿਹੜੀ ਕੁਸ਼ਤੀ ਝੰਡੀ ਦੀ ਹੋਏਗੀ, ਉਹਦਾ ਇਨਾਮ 1 ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਤੇ ਦੂਜੀ ਜਿਹੜੀ ਝੰਡੀ ਦੀ ਕੁਸ਼ਤੀ ਦਾ ਇਨਾਮ 41,000 ਰੁਪਇਆ ਉੱਥੇ ਰੱਖਿਆ ਗਿਆ। ਤੇ ਤੁਹਾਨੂੰ ਦੱਸ ਰਹੀ ਹੈ ਕਿ ਇਹ ਮਹਾ ਕੁਸ਼ਤੀ ਦਾ ਜਿਹੜਾ ਹੈਗਾ ਮੇਲਾ, ਉੱਥੇ ਤੁਸੀਂ ਦੇਖਣਾ ਹੈ ਜ਼ਰੂਰ। ਅਖਾੜੇ ਦੇ ਵਿੱਚ ਜਿਹੜੇ ਵੀ ਪਹਿਲਵਾਨ ਘੁਲਣਗੇ ਤੇ ਆਪਣਾ ਜੌਹਰ ਦਿਖਾਉਣਗੇ ਤੇ ਜ਼ਰੂਰ ਆਪਾਂ ਨੇ ਆਨੰਦ ਲੈਣਾ ਹੈ। ਤੇ ਤਾਂ ਕਿ ਇੱਦਾਂ ਦੇ ਖੇਡ ਮੇਲੇ ਹੋਣੇ ਜ਼ਰੂਰੀ ਹੈ, ਇਹਨਾਂ ਨੂੰ ਹੁੰਗਾਰਾ ਮਿਲਣਾ ਜ਼ਰੂਰੀ ਹੈ, ਤਾਂ ਹੀ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਸਕਦੀ ਹੈ। ਤਾਂ ਆਪਾਂ ਨੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚਣਾ ਜ਼ਰੂਰ ਹੈ ਜੀ। ਤਾਂ ਇੱਕ ਗੱਲ ਜ਼ਰੂਰ ਨੋਟ ਕਰ ਲਿਓ ਕਿ ਜਿਹੜਾ ਕਿ ਕੁਸ਼ਤੀ ਦੰਗਲ ਹੋ ਰਿਹਾ ਤਾਂ ਇਹਦੇ ਵਿੱਚ ਸਿਰਫ ਸੱਦੇ ਹੋਏ ਅਖਾੜਿਆਂ ਦੇ ਪਹਿਲਵਾਨ ਹੀ ਘੁਲਣਗੇ ਅਤੇ ਨਾਲ ਹੀ ਸ਼ਾਮ ਦੇ ਟਾਈਮ ਤੁਹਾਡੇ ਸਾਰੇ ਦਰਸ਼ਕਾਂ ਦੇ ਲਈ ਰੰਗਾ ਰੰਗ ਪ੍ਰੋਗਰਾਮ ਦਾ ਜਿਹੜਾ ਕਿ ਉਹ ਵੀ ਸਾਰਾ ਪ੍ਰਬੰਧ ਕੀਤਾ ਗਿਆ ਹੈ। ਜਿਵੇਂ ਕਿ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਪਹੁੰਚ ਰਹੇ ਜਿਹੜੇ ਕਲਾਕਾਰ ਹੈਗੇ ਆ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਤੇ ਉਹਨਾਂ ਦਾ ਦਿਲਰਾਜ ਐਂਡ ਮਿਸ ਨੀਲਮ, ਆਰਦੀਪ ਰਮਨ, ਹੁਸਨਪ੍ਰੀਤ, ਸੈਬੀ ਘੜੂੰਆਂ ਤੇ ਇਹ ਕਲਾਕਾਰ ਪਹੁੰਚ ਰਹੇ ਨੇ ਵਿਸ਼ੇਸ਼ ਤੌਰ ਤੇ, ਜਿਹੜੇ ਕਿ ਉੱਥੇ ਤੁਹਾਡੇ ਮਨਪਸੰਦ ਦੇ ਗਾਣੇ ਗਾਉਣਗੇ ਅਤੇ ਤੁਹਾਡਾ ਮਨੋਰੰਜਨ ਕਰਨਗੇ। ਤਾਂ ਜ਼ਰੂਰ ਤੁਸੀਂ ਪਿੰਡ ਘੜੂੰਆਂ ਦੇ ਵਿੱਚ ਆਉਣ ਵਾਲੀ 17 ਤਰੀਕ ਦਿਨ ਮੰਗਲਵਾਰ ਨੂੰ ਹੁੰਮ ਹੁਮਾ ਕੇ ਪਹੁੰਚੋ। ਮਿਲਦੇ ਹਾਂ ਜੀ ਪਿੰਡ ਘੜੂੰਆਂ ਤੇ ਦੇਖੋ ਕਿਹਨਾਂ ਕਿਹਨਾਂ ਨੇ ਤੁਹਾਡੇ ਲਈ ਸੱਦਾ ਭੇਜਿਆ ਘੜੂੰਆਂ ਦੇ ਵਿੱਚ, ਤੇ ਆਓ ਤੁਸੀਂ ਦੇਖੋ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਿਲਰਾਜ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਮਿਸ ਨੀਲਮ।
ਹਾਂਜੀ ਦੋਸਤੋ, ਅਸੀਂ ਆ ਰਹੇ ਹਾਂ ਜੀ ਪਿੰਡ ਘੜੂੰਆਂ 17 ਸਤੰਬਰ ਨੂੰ।
ਹਾਂਜੀ, ਦਿਨ ਮੰਗਲਵਾਰ, ਤੇ ਉੱਥੇ ਕੁਸ਼ਤੀਆਂ ਹੋ ਰਹੀਆਂ ਨੇ ਤੇ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਹੋਏਗਾ। ਅਸੀਂ ਠੀਕ 5 ਵਜੇ ਉੱਥੇ ਪਹੁੰਚ ਜਾਵਾਂਗੇ ਤੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਉਸ ਮੇਲੇ ਵਿੱਚ ਆ ਕੇ ਖੂਬ ਰੌਣਕਾਂ ਵਧਾਓ ਤੇ ਤੁਹਾਡੀਆਂ ਫਰਮਾਇਸ਼ਾਂ, ਜਿੰਨੇ ਵੀ ਨਵੇਂ ਗੀਤ ਹੈ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਇੰਜੋਏ ਕਰਾਂਗੇ। ਸਾਰੇ ਜਾਣੇ ਉਸ ਪ੍ਰੋਗਰਾਮ ਤੇ ਜ਼ਰੂਰ ਪਹੁੰਚੋ।
ਹਾਂਜੀ, ਖਾਸ ਕਰਕੇ ਸਾਡਾ ਵੀਰ ਭਿੰਦਰ ਸਾਊਂਡ ਵਾਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਬਦੌਲਤ ਅਸੀਂ ਆਪ ਸਭ ਦੇ ਦਰਸ਼ਨ ਕਰਨ ਜਾ ਰਹੇ ਹਾਂ। ਤੇ ਬਹੁਤ ਬਹੁਤ ਸਭ ਨੂੰ, ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ ਇਸ ਮੇਲੇ ਦੀਆਂ, ਘੜੂੰਆਂ ਕੁਸ਼ਤੀ ਦੰਗਲ ਦੀਆਂ, ਤੇ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਿਲਦੇ ਹਾਂ ਜੀ ਘੜੂੰਆਂ 17 ਤਰੀਕ ਨੂੰ, ਦਿਨ ਮੰਗਲਵਾਰ, ਠੀਕ 5 ਵਜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਆ ਤੁਹਾਡੀ ਆਪਣੀ ਸਿੰਗਰ ਹੁਸਨਪ੍ਰੀਤ ਹੰਸ ਲੁਧਿਆਣਾ ਤੋਂ, ਤੇ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਖਬਰ ਸਾਂਝੀ ਕਰਨ ਜਾ ਰਹੀ ਹਾਂ। ਪਿੰਡ ਘੜੂੰਆਂ ਮਿਤੀ 17 ਸਤੰਬਰ ਨੂੰ ਇੱਕ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਤੇ ਸਾਡੇ ਮੋਰ ਸਪੈਸ਼ਲ ਸਾਡੇ ਭਿੰਦਰ ਸਾਊਂਡ ਘੜੂੰਆਂ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤੇ ਪੰਜਾਬ ਦੇ ਬਹੁਤ ਅੱਛੇ ਅੱਛੇ ਆਰਟਿਸਟ ਪਹੁੰਚ ਰਹੇ ਨੇ ਤੇ ਮੈਂ ਵੀ ਪਹੁੰਚ ਰਹੀ ਹਾਂ ਹਾਜ਼ਰੀ ਲਗਵਾਉਣ। ਸਾਰਿਆਂ ਨੂੰ ਵੱਧ ਤੋਂ ਵੱਧ ਰਿਕੁਐਸਟ ਹੈ ਜੀ, ਵੱਧ ਤੋਂ ਵੱਧ ਮੇਲੇ 'ਤੇ ਜਾ ਕੇ ਹੁੰਮ ਹੁਮਾ ਕੇ ਪਹੁੰਚੋ ਕੁਸ਼ਤੀ ਦੰਗਲ 'ਤੇ ਤੇ ਇੰਜੋਏ ਕਰੋ। Thank you ਜੀ, thank you.